ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕੌਣ ਨਹੀਂ ਜਾਣਦਾ? ਉਸ ਵੇਲੇ ਉਹ ਇੱਕ ਇਹੋ ਜਿਹਾ ਦਿਲ ਖਿੱਚਵਾਂ ਰਾਜਾ ਸੀ, ਤੁਸੀਂ ਕਹੋ ਕਿ ਇਹ ਕੋਈ ਵੀ ਉਹਨਾਂ ਨੂੰ ਦੂਰੋਂ ਆਵਾਜ਼ ਮਾਰ ਕੇ ਤੇ ਆਪਣੀ ਪੰਡ ਚੁਕਾ ਲੈਂਦਾ ਹੁੰਦਾ ਸੀਗਾ। ਕੋਈ ਵੀ ਉਹਨਾਂ ਦੇ ਨਾਲ, ਕੋਈ ਬੁੱਢੜੀ ਮਾਈ ਉਹਦੇ ਨਾਲ ਆਪਣਾ ਤਵਾ ਘਸਾ ਜਾਂਦੀ ਸੀ ਉਹਦੇ ਚੋਲੇ ਦੇ ਨਾਲ ਤੇ ਤੇ ਉਹ ਉਹਨਾਂ ਨੂੰ ਮੋਹਰਾਂ ਵੰਡ ਦਿੰਦਾ ਹੁੰਦਾ ਸੀਗਾ। ਕੋਈ ਇਹੋ ਜਿਹਾ ਰਾਜਾ ਤੁਸੀਂ ਮੈਨੂੰ ਦੱਸ ਦਿਓ ਜਿਹਨੂੰ ਢੀਮਾਂ ਪੈ ਜਾਂਦੀਆਂ ਹੋਣ ਤੇ ਉਹ ਅੱਗੋਂ ਸੋਨੇ ਦੀਆਂ ਮੋਹਰਾਂ ਦੇ ਦਿੰਦਾ ਹੋਵੇ। ਸੋ ਇਸ ਤਰੀਕਾ ਇਸ ਤਰੀਕੇ ਦੇ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜੋ ਕਿ ਪਿੰਡਾਂ ਪਿੰਡਾਂ ਦੇ ਵਿੱਚ ਅਖਾੜੇ ਕਰਦੇ ਹੁੰਦੇ ਸੀਗੇ ਤੇ ਉੱਥੋਂ ਜਾਂਬਾਜ਼ ਤੇ ਹੁਨਰ ਵਾਲੇ ਨੌਜਵਾਨਾਂ ਨੂੰ ਚੁਣਦੇ ਹੁੰਦੇ ਸੀਗੇ, ਤੇ ਇਸ ਤਰੀਕੇ ਨਾਲ ਹੀ ਉਹ ਘੁੰਮਦੇ ਘੁਮਾਉਂਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਨੂੰ ਹਰੀ ਸਿੰਘ ਨਲਵਾ ਜਿਹੜਾ ਆ ਉਹ ਤਲਵਾਰਬਾਜ਼ੀ ਕਰਦਾ ਹੋਇਆ ਨਜ਼ਰ ਆਇਆ। ਇਤਿਹਾਸ ਜਦੋਂ ਸ਼ੇਰਾਂ ਦੀ ਗੱਲ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਇੱਕ ਨਾਮ ਹਮੇਸ਼ਾ ਸਭ ਦੇ ਮੂੰਹ ਤੇ ਆਉਂਦਾ ਆ। ਉਹ ਇਨਸਾਨ ਜਿਹਨੇ ਪੰਜਾਬ ਦੀਆਂ ਹੱਦਾਂ ਨੂੰ ਖੈਬਰ ਪਾਰ ਅਫਗਾਨ ਤੱਕ ਪਹੁੰਚਾਇਆ, ਉਹ ਇਨਸਾਨ ਜੋ ਕਿ ਅੱਜ ਤੱਕ ਅਫਗਾਨੀ ਲੋਕਾਂ ਨੂੰ ਡਰਾਉਂਦਾ ਹੈ, ਆਈ ਵੁੱਡ ਸੇ, ਐਂਡ ਉਹ ਇਨਸਾਨ ਜੋ ਖਾਲਸੇ ਦੀ ਹੱਦ ਸੀ। ਗੱਲ ਕਰ ਰਹੇ ਹਾਂ ਹਰੀ ਸਿੰਘ ਨਲਵਾ ਬਾਰੇ। ਹਰੀ ਸਿੰਘ ਨਲਵਾ ਦਾ ਜਨਮ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੁਜਰਾਂਵਾਲਾ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਉੱਥੇ ਹੋਇਆ ਸੀ। ਤੇ ਉਹ ਬਚਪਨ ਦੇ ਵਿੱਚ ਵਿਚਾਰੇ ਅਨਾਥ ਹੋ ਜਾਂਦੇ, ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਜਿਸ ਕਰਕੇ ਉਹਨਾਂ ਦੀ ਜਿਹੜੀ ਬੇਬੇ ਹੈ ਉਹ ਉਹਨਾਂ ਨੂੰ ਉਹਨਾਂ ਦੇ ਨਾਨਕੇ ਪਿੰਡ ਲੈ ਕੇ ਆ ਜਾਂਦੀ ਹੈ ਤੇ ਉਹਨਾਂ ਦੀ ਜ਼ਿਆਦਾਤਰ ਪਰਵਰਿਸ਼ ਜਿਹੜੀ ਹੈ ਉਹ ਉਹਨਾਂ ਦੇ ਨਾਨਕਾ ਪਰਿਵਾਰ ਵਿੱਚ ਹੋਈ ਹੈ। ਸੋ ਜਿਸ ਟਾਈਮ ਉਹ ਨਾਨਕਾ ਪਰਿਵਾਰ ਦੇ ਵਿੱਚ ਪਲ ਰਹੇ ਸੀ, ਉਹਨਾਂ ਦੀ ਪਰਵਰਿਸ਼ ਹੋ ਰਹੀ ਸੀ, ਉਹਨਾਂ ਨੇ ਕਈ ਭਾਸ਼ਾਵਾਂ ਦਾ ਗਿਆਨ ਹਾਸਿਲ ਕੀਤਾ, ਜਿਵੇਂ ਸੰਸਕ੍ਰਿਤ ਹੋ ਗਈ, ਫਾਰਸੀ ਹੋ ਗਈ, ਹਿੰਦੀ ਹੋ ਗਈ, ਹੋਰ ਵੀ ਕਈ ਭਾਸ਼ਾਵਾਂ ਉਸ ਬੱਚੇ ਨੇ ਕੰਠ ਕਰ ਲਈਆਂ, ਉਹਨੂੰ ਆ ਗਈਆਂ। ਇਸ ਦੇ ਨਾਲ ਨਾਲ ਹੀ ਉਹ ਤਲਵਾਰਬਾਜ਼ੀ ਸਿੱਖਦਾ ਸੀ। ਤਲਵਾਰਬਾਜ਼ੀ ਦੇ ਵਿੱਚ ਉਹ ਇਹੋ ਇਹੋ ਜਿਹੇ ਜੌਹਰ ਦਿਖਾਉਂਦਾ ਹੁੰਦਾ ਸੀਗੇ ਕਿ ਲੋਕੀ ਦੂਰੋਂ ਦੂਰੋਂ ਉਹਨੂੰ ਦੇਖਣ ਆਉਂਦੇ ਸੀ। ਐਂਡ ਉਹਦੀ ਸ਼ੋਹਰਤ ਜਿਹੜੀ ਸੀਗੀ ਉਹਦੇ ਨਾਨਕੇ ਪਿੰਡ ਤੋਂ ਬਾਹਰ ਨਿਕਲ ਕੇ ਹੋਰਾਂ ਪਿੰਡਾਂ ਦੇ ਵਿੱਚ ਵੀ ਫੈਲ ਗਈ ਸੀ। ਹੁਣ ਜਦੋਂ ਉਹ ਵੱਡਾ ਹੋ ਜਾਂਦਾ ਹੈ ਤੇ ਇੱਕ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਪਿੰਡਾਂ ਪਿੰਡਾਂ ਵਿੱਚ ਜਾ ਕੇ, you know ਉਸ ਟਾਈਮ ਕੀ ਹੁੰਦਾ ਸੀਗਾ ਕਿ ਅਖਾੜੇ ਲਗਾਇਆ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਜੀ, ਤੇ ਉਹ ਜਿਹੜੇ ਜਿਹੜੇ ਬੱਚੇ ਜਾਂ ਜਿਹੜੇ ਜਿਹੜੇ ਨੌਜਵਾਨ ਉਹਨਾਂ ਨੂੰ ਪਸੰਦ ਆਉਂਦੇ ਸੀ ਉਹਨਾਂ ਨੂੰ ਉਹ ਜਿਹੜੀ ਆਪਣੀ ਫੌਜ ਦੇ ਵਿੱਚ ਭਰਤੀ ਕਰ ਲੈਂਦੇ ਹੁੰਦੇ ਸੀ। ਇੱਦਾਂ ਹੀ ਉਹ ਇੱਕ ਪਿੰਡ ਦੇ ਵਿੱਚ ਜਾਂਦੇ ਆ ਤੇ ਉੱਥੇ ਅਖਾੜਾ ਲਾਉਂਦੇ ਆ। ਉੱਥੇ ਇੱਕ ਨੌਜਵਾਨ ਬਾਲਕ ਹੁੰਦਾ ਜਿਹੜਾ ਉਹ ਬਹੁਤ ਹੀ ਖੂਬਸੂਰਤ ਤਲਵਾਰ ਦੇ ਜੌਹਰ ਦਿਖਾਉਂਦਾ ਆ ਤੇ ਉਹ ਇੰਨੀ ਤੇਜ਼ੀ ਦੇ ਨਾਲ ਤਲਵਾਰਬਾਜ਼ੀ ਕਰਦਾ ਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਰਹਿ ਨਹੀਂ ਹੁੰਦਾ। ਉਹ ਅਖਾੜਾ ਫਿਨਿਸ਼ ਕਰਾਉਣ ਤੋਂ ਬਾਅਦ ਆਵਾਜ਼ ਮਾਰਦੇ ਉਹਨੂੰ ਮੁੰਡੇ ਨੂੰ ਕਿ ਇੱਧਰ ਆ, ਤੇ ਜਿਹੜਾ ਉਹ ਮੁੰਡਾ ਹੈ ਉਹਨਾਂ ਦੇ ਕੋਲ ਜਾਂਦਾ ਹੈ ਤੇ ਉਹਨੂੰ ਪੁੱਛਦੇ ਤੇਰਾ ਕੀ ਨਾਮ ਹੈ? ਉਹ ਕਹਿੰਦਾ ਜੀ ਮੇਰਾ ਨਾਮ ਹੈ ਹਰੀ ਸਿੰਘ। ਤੇ ਉਹ ਕਹਿੰਦਾ ਤੂੰ ਕਿੱਥੋਂ ਕਿੱਥੇ ਰਹਿੰਦਾ? ਕਹਿੰਦਾ ਜੀ ਮੈਂ ਗੁਜਰਾਂਵਾਲਾ ਦੀ ਪੈਦਾਇਸ਼ ਹਾਂ, ਪਰ ਮੈਂ ਇਹ ਵਾਲੇ ਪਿੰਡ 'ਚ ਮੇਰਾ ਨਾਨਕਾ ਹੈ ਤੇ ਮੈਂ ਇੱਥੇ ਪਲਿਆ ਬੜਿਆ, ਮੈਂ ਇੱਥੇ ਹੀ ਰਹਿੰਦਾ ਆਪਣੀ ਬੇਬੇ ਦੇ ਨਾਲ। ਫਿਰ ਉਹ ਕਹਿੰਦੇ ਅੱਛਾ ਤੂੰ ਕਿਹਦਾ ਮੁੰਡਾ ਹੈ? ਉਹ ਕਹਿੰਦੇ ਕਿ ਮੈਂ ਜੀ ਗੁਰਦਿੱਤਾ ਜੀ ਦਾ, ਗੁਰਦਿੱਤਾ ਦਾ ਮੁੰਡਾ।
ਤੇ ਜਿਹੜਾ ਭਾਈ ਗੁਰਦਿੱਤਾ, ਮੈਨੂੰ ਹੁਣ ਨਾਮ ਕਲੀਅਰ ਨਹੀਂ, ਗੁਰਦਿੱਤਾ ਔਰ ਗੁਰਦੁਆ- ਗੁਰਦਿਆਲ ਸਿੰਘ, ਇਹਨਾਂ ਦੋਵਾਂ ਨਾਮਾਂ ਦੇ ਵਿੱਚੋਂ ਇੱਕ ਦੇ ਵਿੱਚ ਕਨਫਿਊਜ਼ਨ ਹੈਗੀ ਹੈ ਇੰਟਰਨੈਟ ਨੂੰ ਵੀ ਐਂਡ ਮੈਂ ਜਿੱਥੇ ਜਿੱਥੇ ਰਿਸਰਚ ਕੀਤੀ ਆ। ਬਟ ਉਹ ਜਿਹੜਾ ਇਨਸਾਨ ਸੀਗਾ, ਉਹ ਪਹਿਲੇ ਕਿਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਰਿਹਾ ਹੈ ਇਨਸਾਨ। ਜਦੋਂ ਉਹਨਾਂ ਦੀ ਜਦੋਂ ਉਹਨਾਂ ਦੀ ਮੌਤ ਵੀ ਹੁੰਦੀ ਹੈ, ਉਹ ਵੀ ਕਿਹਾ ਜਾਂਦਾ ਹੈ ਕਿ ਲੜਾਈ ਦੇ ਦੌਰਾਨ ਹੀ ਉਹ ਫੱਟੜ ਹੁੰਦੇ ਆ ਤੇ ਉਸ ਤੋਂ ਬਾਅਦ ਉਹ ਚੜ੍ਹਾਈ ਕਰ ਜਾਂਦੇ ਆ। ਸੋ ਉਹ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਮਨ ਚ ਆਉਂਦਾ ਆ ਵੀ ਇਹ ਤਾਂ ਆਲਰੇਡੀ ਕਿਸੇ ਯੋਧੇ ਦਾ ਮੁੰਡਾ ਆ ਤੇ ਮੈਂ ਕਿਉਂ ਨਾ ਇਹਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਵਾਂ। ਸੋ ਉਹ ਕੀ ਕਰਦੇ ਆ ਕਿ ਹਰੀ ਸਿੰਘ ਨੂੰ ਕਹਿੰਦੇ ਆ ਵੀ ਤੂੰ ਆ ਜਾ, ਤੈਨੂੰ ਅਸੀਂ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ। ਹੁਣ ਇਹ ਜਦੋਂ ਸੀਨ ਹੋ ਰਿਹਾ ਹੁੰਦਾ, ਉਹ ਹਰੀ ਸਿੰਘ ਨਲਵਾ ਹਰੀ ਸਿੰਘ ਨਲਵਾ ਨਹੀਂ ਹੈ ਹਜੇ। ਹਰੀ ਸਿੰਘ ਇੱਕ ਛੋਟਾ ਬੱਚਾ ਜੋ ਹਜੇ ਗਰੋ ਕਰ ਰਿਹਾ, maybe you can say fourteen fifteen years ਦਾ ਬੱਚਾ ਹੈ। ਉਹ ਇੰਨਾ ਕੁ ਜ਼ਿਆਦਾ ਸੂਝਵਾਨ, ਇੰਨਾ ਕੁ ਜ਼ਿਆਦਾ ਹਲੀਮੀ ਵਾਲਾ ਮੁੰਡਾ ਆ ਕਿ ਉਹ ਬੜੀ ਜਲਦੀ ਮਹਾਰਾਜਾ ਰਣਜੀਤ ਸਿੰਘ ਦੇ ਦਿਲ ਦੇ ਵਿੱਚ ਆਪਣੀ ਜਿਹੜੀ ਆ ਅਹਿਮੀਅਤ ਜਿਹੜੀ ਉਹ ਵਧਾਉਂਦਾ ਜਾਂਦਾ ਤੇ ਬਹੁਤ ਹੀ ਜਲਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਉਸ ਬੱਚੇ ਨੂੰ ਜਾਂ ਉਸ ਨੌਜਵਾਨ ਨੂੰ ਆਪਣੇ ਨਿੱਜੀ ਅੰਗ ਰਕਸ਼ਕਾਂ ਦੇ ਵਿੱਚ ਰੱਖ ਲੈਂਦਾ। ਹੁਣ ਕਹਿੰਦੇ ਕਿ ਜਿੰਨੀ ਵਾਰੀ ਵੀ ਜਿੰਨੀਆਂ ਵੀ ਜੰਗਾਂ ਹੋਈਆਂ ਸੀ, ਪਹਿਲੀ ਜੰਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪ ਅਗਵਾਈ ਕੀਤੀ ਸੀਗੀ, ਮੁੰਡਾ ਕੀ ਉਹਦਾ ਨਾਂ ਆ, ਹਰੀ ਸਿੰਘ ਦੀ। ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਬਹੁਤ ਵਧੀਆ ਇਹਦੇ ਕੋਲ ਇੱਕ ਸ਼ੈਲੀ ਹੈਗੀ ਆ ਲੜਨ ਦੀ ਐਂਡ ਤਲਵਾਰਬਾਜ਼ੀ ਕਰਨ ਦੀ, ਐਂਡ ਇਸ ਤੋਂ ਇਲਾਵਾ ਵੀ ਜੰਗਾਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ, ਸਿਰਫ ਤਲਵਾਰਬਾਜ਼ੀ ਨਹੀਂ ਹੁੰਦੀ, ਉਹ ਸਾਰੀਆਂ ਚੀਜ਼ਾਂ ਇਸ ਮੁੰਡੇ ਦੇ ਅੰਦਰ ਕੁੱਟ-ਕੁੱਟ ਕੇ ਭਰੀਆਂ ਹੋਈਆਂ ਨੇ ਤੇ ਉਹਨਾਂ ਨੂੰ ਉਹਦੇ ਤੇ ਜਿੱਦਾਂ ਕੌਨਫੀਡੈਂਸ ਆ ਜਾਂਦਾ ਹੈ ਤੇ ਫਿਰ ਉਹ ਅਗਲੀਆਂ ਕਿੰਨੀਆਂ ਹੀ ਜੰਗਾਂ ਜਿਹੜੀਆਂ ਵਾ ਉਸ ਦੀ ਅਗਵਾਈ ਹੇਠ ਤੋਰਦੇ ਨੇ। ਤੇ ਹਰੀ ਸਿੰਘ ਦੀ ਅਗਵਾਈ ਹੇਠ ਜ਼ਿਆਦਾਤਰ, I would say most of the ਜੰਗਾਂ ਜਿੱਤੀਆਂ ਜਾਂਦੀਆਂ ਨੇ ਸਿੱਖ ਰਾਜ ਜਾਂ ਖਾਲਸਾ ਰਾਜ ਦੇ ਵੱਲੋਂ, ਤੇ ਖਾਲਸਾ ਫੌਜ ਹਮੇਸ਼ਾ ਜੇਤੂ ਹੋ ਕੇ ਵਾਪਸ ਆਉਂਦੀ ਹੈ, ਜਿਸ ਕਰਕੇ ਆਫ ਆਫ ਕੋਰਸ ਹੈ ਨਾ ਉਹ ਮਹਾਰਾਜਾ ਰਣਜੀਤ ਮਹਾਰਾਜਾ ਰਣਜੀਤ ਸਿੰਘ ਦੇ ਦਿਲ ਦੇ ਵਿੱਚ ਉਹ ਮੁੰਡਾ ਜਿਹੜਾ ਉਹ ਘਰ ਕਰ ਜਾਂਦਾ। ਬਟ ਥਿੰਗ is, ਉਹ ਜਦੋਂ ਜੰਗਾਂ ਦੇ ਵਿੱਚ ਹੁੰਦਾ ਹੈ ਜਾਂ ਜਦੋਂ ਜਦੋਂ ਵੀ ਬੈਟਲ ਦੇ ਵਿੱਚ ਹੁੰਦਾ ਹੈ ਤਾਂ ਉਹਦਾ ਰੂਪ ਹੋਰ ਹੁੰਦਾ, ਪਰ ਜਦੋਂ ਜੰਗ ਮੁੱਕ ਜਾਂਦੀ ਹੈ ਤਾਂ ਜਿਹੜਾ ਕਹਿੰਦੇ ਨੇ ਹਰੀ ਸਿੰਘ ਹੈ, ਉਹ ਬਹੁਤ ਹੀ ਜ਼ਿਆਦਾ ਸਤਿਕਾਰ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ ਜ਼ਖਮੀਆਂ ਦੀ ਸੇਵਾ ਕਰਦਾ। ਡਸਨਟ ਮੈਟਰ ਕਿ ਉਹ ਆਪਣੀ ਫੌਜ ਦੇ ਸੀਗੇ ਜਾਂ ਫਿਰ ਜਿਹੜੀ ਆਪੋਜ਼ਿਟ ਫੌਜ ਆ ਉਹ ਜਾਂ ਵਿਰੋਧੀ ਧਿਰ ਆ ਉੱਥੋਂ ਦੇ ਜ਼ਖਮੀ ਹੋਣ, ਉਹ ਉਹਨਾਂ ਦੀ ਸੇਵਾ ਕਰਦਾ, ਉਹਨਾਂ ਦੀ ਮਰ੍ਹਮ ਪੱਟੀ ਕਰਦਾ। ਤੇ ਇਹ ਚੀਜ਼ਾਂ ਵੀ ਉਹਦੀ ਜਿਹੜੀ ਪਰਸਨੈਲਿਟੀ ਆ ਉਸ ਨੂੰ ਬਹੁਤ ਹੀ ਜ਼ਿਆਦਾ ਵਿਲੱਖਣ ਤੇ ਡਿਫਰੈਂਟ ਬਣਾਉਂਦੀਆਂ ਨੇ।
ਹੁਣ ਹਰੀ ਸਿੰਘ ਨਲਵਾ ਨੂੰ ਹਰੀ ਸਿੰਘ ਨਲਵਾ ਕਿਉਂ ਕਿਹਾ ਗਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਕਹਿੰਦੇ ਨੇ ਕਿ ਇੱਕ ਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡਣ ਲਈ ਗਏ ਤੇ ਹਰੀ ਸਿੰਘ ਨੂੰ ਨਾਲ ਲੈ ਗਏ ਤੇ ਉਹਨਾਂ ਤੇ ਸ਼ੇਰ ਨੇ ਹਮਲਾ ਕਰ ਦਿੱਤਾ, ਤੇ ਕਿਉਂਕਿ ਤਲਵਾਰ ਡਿੱਗ ਗਈ ਜਾਂ ਕੁਛ ਇਦਾਂ ਦਾ ਹੋ ਗਿਆ ਤੇ ਸ਼ੇਰ ਜਿਹੜਾ ਆ ਉਹ ਹਰੀ ਸਿੰਘ ਦੇ ਉੱਤੇ ਟੁੱਟ ਕੇ ਪੈ ਗਿਆ। ਪਰ ਹਰੀ ਸਿੰਘ ਦੀਆਂ ਬਾਜ਼ੂਆਂ 'ਚ ਇੰਨਾ ਕੁ ਜ਼ਿਆਦਾ ਜ਼ੋਰ ਸੀ ਕਿ ਉਹਨੇ ਆਪਣੇ ਹੱਥਾਂ ਦੇ ਨਾਲ ਹੀ ਸ਼ੇਰ ਦਾ ਜਬੜਾ ਜਿਹੜਾ ਹੈ ਉਹ ਪਾੜ ਦਿੱਤਾ। ਤੁਸੀਂ ਕਾਫੀ ਲੋਕਾਂ ਨੇ ਫੋਟੋ ਵੀ ਦੇਖੀ ਹੋਣੀ ਹੈ ਹਰੀ ਸਿੰਘ ਨਲਵਾ ਦੀ ਬਾਘ ਦਾ ਮੂੰਹ ਪਾੜਦੇ ਹੋਏ। ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਨਲੂਆ ਦਾ ਖਿਤਾਬ ਦਿੱਤਾ, ਕਿਉਂਕਿ ਉਹ ਇੱਕ ਰਾਜਾ ਜੋ ਜਿਹਦਾ ਨਾਮ ਨਲ ਸੀਗਾ, ਉਹਦੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀਗੇ ਬਚਪਨ ਤੋਂ ਹੀ, ਤੇ ਉਹਨਾਂ ਨੇ ਇਹ ਚੀਜ਼ ਸੁਣੀ ਹੋਈ ਸੀ ਕਿ ਜਿਹੜਾ ਨਲੂਆ ਰਾਜਾ ਆ ਉਹ ਬਹੁਤ ਹੀ ਜ਼ਿਆਦਾ ਬਹਾਦਰ ਤੇ ਬਹੁਤ ਹੀ ਜ਼ਿਆਦਾ ਜ਼ੋਰ ਵਾਲਾ ਆ, ਜਿਸ ਕਰਕੇ ਉਹਨਾਂ ਨੇ ਹਰੀ ਸਿੰਘ ਦੇ ਨਾਮ ਦੇ ਨਾਲ ਨਲੂਆ ਜੋੜ ਦਿੱਤਾ। ਨਲੂਆ ਕਿਉਂਕਿ ਸਾਡੀ ਪੰਜਾਬੀ ਭਾਸ਼ਾ ਜਿਹੜੀ ਉਹ ਠੇਠ ਆ, ਤਾਂ ਨਲਵਾ ਦੀ ਜਗ੍ਹਾ ਤੇ ਅਸੀਂ ਨਲੂਆ ਕਹਿੰਦੇ ਆ, ਤੇ I think ਉਹੀ ਚੀਜ਼ ਜ਼ਿਆਦਾ ਮਸ਼ਹੂਰ ਹੋਈ ਆ। ਹੁਣ ਹਰੀ ਸਿੰਘ ਨਲਵਾ ਨੇ ਬਹੁਤ ਸਾਰੀਆਂ ਜੰਗਾਂ ਕੀਤੀਆਂ, ਬਹੁਤ ਸਾਰੇ ਇਲਾਕਿਆਂ ਨੂੰ ਜਿਹੜਾ ਆ ਉਹ ਕਬਜ਼ੇ ਵਿੱਚ ਲਿਆ ਤੇ ਸਿੱਖ ਰਾਜ ਨੂੰ ਜਾਂ ਖਾਲਸਾ ਰਾਜ ਨੂੰ ਬਹੁਤ ਜ਼ਿਆਦਾ ਐਕਸਪੈਂਡ ਕੀਤਾ। ਬਟ ਮੋਸਟ ਮੋਸਟ ਇੰਪੋਰਟੈਂਟ ਜਿਹੜਾ ਉਹਨਾਂ ਨੇ ਕੰਮ ਕੀਤਾ ਆ ਉਹ ਸੀਗਾ ਅਮ ਖੈਬਰ ਪਾਰ ਜਿਹੜਾ ਅਫਗਾਨ ਦਾ ਇਲਾਕਾ ਆ, ਉੱਥੇ ਸਿੱਖ ਪੰਥ ਦਾ ਝੰਡਾ ਲਹਿਰਾ ਦਿੱਤਾ। ਇਹ ਕੰਮ ਅੱਜ ਦੀ ਡੇਟ ਤੱਕ ਕਿਸੇ ਨੇ ਨਹੀਂ ਕੀਤਾ ਤੇ ਨਾ ਹੀ ਕਦੇ ਹਰੀ ਸਿੰਘ ਤੋਂ ਪਹਿਲੇ ਕਿਸੇ ਨੇ ਉਹ ਚੀਜ਼ ਕੀਤੀ ਸੀ। ਤੇ ਕਹਿੰਦੇ ਨੇ ਕਿ ਉਹ ਉਹਦਾ ਇੱਕ what you say like turning point ਸੀ ਉਹਦੀ ਜ਼ਿੰਦਗੀ ਦਾ, ਕਿ ਉਹ ਇਨਸਾਨ ਇਹੋ ਜਿਹਾ ਯੋਧਾ ਸੀ ਜਿਹਨੇ ਜੋ ਕੰਮ ਕੋਈ ਨਹੀਂ ਕਰ ਸਕਿਆ ਉਹ ਉਹਨੇ ਕਰ ਦਿੱਤਾ, ਹੈ ਨਾ। ਤੇ ਇਸ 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 ਕਰਕੇ ਜਿਹੜੇ ਅਫਗਾਨ ਦੇ ਲੋਕ ਸੀ ਜਾਂ ਅਫਗਾਨ ਉਸ ਟਾਈਮ, ਅਸੀਂ ਹੁਣ ਲੋਕਾਂ ਨੂੰ ਅਫਗਾਨੀ ਲੋਕ ਕਹਿੰਦੇ ਆ ਜਾਂ ਕੁਝ ਵੀ ਕਹਿੰਦੇ ਆ, ਬਟ ਉਸ ਟਾਈਮ ਅਫਗਾਨ ਜਿਹੜਾ ਸੀਗਾ ਬਹੁਤ ਜ਼ਿਆਦਾ ਹਮਲਾ ਕਰਦਾ ਹੁੰਦਾ ਸੀਗਾ ਪੰਜਾਬ ਦੇ ਉੱਤੇ ਜਾਂ ਇੰਡੀਆ ਦੇ ਉੱਤੇ, ਤੇ ਉਹਨਾਂ ਨੇ ਮਤਲਬ ਆਲਵੇਜ਼ ਬੜੀ ਦਹਿਸ਼ਤ ਫੈਲਾਈ ਹੋਈ ਸੀ, ਬੜੀਆਂ ਜ਼ਿਆਦਾ ਜੰਗਾਂ ਐਂਡ ਸਟੱਫ, ਹਨਾ। ਬਟ ਹਰੀ ਸਿੰਘ ਦੇ ਇਹ ਕੰਮ ਕਰਨ ਤੋਂ ਬਾਅਦ ਇੱਕ ਟਾਈਮ ਤੇ ਜਿੱਦਾਂ ਸਾਰਾ ਕੁਝ ਰੁਕ ਗਿਆ and everything was like different, everything everything changed after that um, particular point. ਜਦੋਂ ਇਹ ਕੰਮ ਹਰੀ ਸਿੰਘ ਨਲੂਏ ਨੇ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਉਹਦੇ ਤੋਂ ਇੰਨਾ ਕੁ ਜ਼ਿਆਦਾ ਖੁਸ਼ ਹੋਇਆ ਕਿ ਉਹਨੇ ਉਹਨਾਂ ਨੂੰ ਜਿਹੜਾ ਫੌਜ ਦਾ ਆ ਉਹ ਜਨਰਲ ਯੁਕਤ ਕਰ ਕਰ ਦਿੱਤਾ। ਮੈਨੂੰ ਹੁਣ ਥੋੜਾ ਜਿਹਾ ਮੈਨੂੰ ਵਰਡ ਨਹੀਂ ਆਉਂਦਾ, ਪਰ ਨਿਯੁਕਤ ਕਰ ਦਿੱਤਾ, ਸੌਰੀ, ਉਹਨਾਂ ਨੂੰ ਫੌਜ ਦਾ ਜਨਰਲ ਨਿਯੁਕਤ ਕਰ ਦਿੱਤਾ ਸੀ। ਤੇ ਫਿਰ ਉਹਨਾਂ ਨੂੰ ਇੱਕ ਕਾਈਂਡ ਆਫ ਸੂਬੇਦਾਰ ਵੀ ਬਣਾ ਦਿੱਤਾ ਸੀਗਾ ਜਮਰੌਦ ਦਾ, ਜੋ ਕਿ ਅਫਗਾਨ ਤੇ ਪੰਜਾਬ ਨੂੰ ਦੇ ਦੇ ਵਿਚਕਾਰਲਾ ਹਿੱਸਾ ਪੈਂਦਾ ਜਿੱਥੇ ਉਹਨਾਂ ਨੇ ਝੰਡਾ ਲਹਿਰਾਇਆ ਸੀ, ਉੱਥੋਂ ਦਾ ਉਹਨਾਂ ਨੇ ਸੂਬੇਦਾਰ ਜਾਂ ਕਮਾਂਡਰ ਜਿਹੜਾ ਹੈ ਉਹ ਨਿਯੁਕਤ ਕੀਤਾ ਸੀਗਾ। ਐਂਡ ਉਹ ਉੱਥੇ ਹੀ ਰਹਿੰਦੇ ਸੀਗੇ ਆਪਣੀਆਂ ਫੌਜਾਂ ਦੇ ਨਾਲ um until the last battle happened.
ਹੁਣ ਗੱਲ ਕਰਦੇ ਹਾਂ ਉਸ ਬੈਟਲ ਦੀ ਜਾਂ ਉਸ ਜੰਗ ਦੀ ਜੋ ਕਿ ਹਰੀ ਸਿੰਘ ਨਲਵਾ ਦੇ ਲਾਈਫ ਦੀ ਲਾਸਟ ਬੈਟਲ ਕਹੀ ਗਈ ਆ। ਉਹ ਹੈਗੀ ਆ ਜੀ ਜਮਰੌਦ ਦੀ ਜੰਗ, ਜਿਹੜੀ ਕਿ ਹੁੰਦੀ ਆ ਅਠਾਰਾਂ ਸੌ ਸੈਂਤੀ ਈਸਵੀ ਦੇ ਵਿੱਚ। ਉਸ ਟਾਈਮ ਅਫਗਾਨ ਦਾ ਜਿਹੜਾ ਕਮਾਂਡਰ ਸੀਗਾ, ਉਹ ਹੈਗਾ ਸੀਗਾ ਦੋਸਤ ਮੁਹੰਮਦ ਖਾਨ। ਸੋ ਦੋਸਤ ਮੁਹੰਮਦ ਖਾਨ ਜਿਹੜਾ ਆ, ਉਹ ਕਾਫੀ ਚੁਸਤ ਇਨਸਾਨ ਸੀਗਾ, ਮੈਂ ਸੁਣਿਆ ਜਿੱਥੋਂ ਤੱਕ ਮੈਨੂੰ ਪਤਾ, like about from researching about him, ਇਹ ਪਤਾ ਲੱਗਦਾ ਕਿ ਦੋਸਤ ਮੁਹੰਮਦ ਖਾਨ ਉੱਲੂ ਇਨਸਾਨ ਨਹੀਂ ਸੀ, ਉਹ ਕਾਫੀ ਚੁਸਤ ਇਨਸਾਨ ਸੀ। ਐਂਡ ਉਹਨੂੰ ਇਹ ਚੀਜ਼ ਪਤਾ ਸੀਗਾ ਕਿ ਕਿਉਂਕਿ ਕਿਲੇ ਦੇ ਅੰਦਰ ਹਰੀ ਸਿੰਘ ਨਲਵਾ ਹੈਗਾ, ਜਿੰਨਾ ਚਿਰ ਉਹ ਹੈਗਾ ਵਾ ਓਨਾ ਚਿਰ ਅਸੀਂ ਪਾਰ ਨਹੀਂ ਕਰ ਸਕਦੇ ਖੈਬਰ ਦੇ ਉੱਤੇ ਜਾਂ ਖੈਬਰ ਤੋਂ ਪਾਰ ਅਸੀਂ ਨਹੀਂ ਜਾ ਸਕਦੇ। ਸੋ ਉਹ ਕੀ ਕਰਦਾ ਹੈ? ਉਹ ਸਟ੍ਰੈਟਜੀ ਲਾਉਂਦਾ ਆ ਐਂਡ ਉਸ ਸਟ੍ਰੈਟਜੀ ਦੇ ਦੌਰਾਨ ਕੀ ਹੁੰਦਾ ਹੈ ਕਿ ਫੌਜਾਂ ਜਿਹੜੀਆਂ ਵਾ ਥਕਾ ਦਿੰਦੇ ਆ ਪੂਰੀਆਂ ਫੌਜਾਂ ਨੂੰ, ਕਿਉਂਕਿ ਉਹਨਾਂ ਕੋਲ ਬਹੁਤ ਜ਼ਿਆਦਾ ਫੌਜ ਆ। ਦੋਸਤ ਮੁਹੰਮਦ ਖਾਨ ਇਨਸਾਨ ਕਿੱਦਾਂ ਦਾ ਸੀਗਾ? ਤੁਸੀਂ ਵਰਡ ਸੁਣਿਆ ਹੋਣਾ ਜਿਹਾਦ। ਜਿਹਾਦ ਇੱਕ ਇਹੋ ਜਿਹਾ ਵਰਡ ਆ ਜਿਹੜਾ ਮੁਸਲਮਾਨਾਂ ਨੂੰ ਇਕੱਠਿਆਂ ਕਰ ਦਿੰਦਾ ਵੀ ਧਰਮ ਦੇ ਨਾਮ ਤੇ ਮਰ ਜਾਓ, ਧਰਮ ਦੇ ਨਾਮ ਤੇ ਸ਼ਹੀਦ ਹੋ ਜਾਓ। ਤੇ ਜਮਰੋ ਜਿਹੜਾ ਦੋਸਤ ਮੁਹੰਮਦ ਖਾਨ ਆ, ਉਹ ਇਹੀ ਸਟ੍ਰੈਟਜੀ ਲਾਉਂਦਾ ਵਾ। ਉਹ ਪੂਰੇ ਅਫਗਾਨ ਦੇ ਵਿੱਚ ਇਹ ਐਲਾਨ ਕਰ ਦਿੰਦਾ ਆ ਕਿ ਸਾਨੂੰ ਜਿਹਾਦ ਕਰਨ ਦੀ ਲੋੜ ਆ, ਕਿਉਂਕਿ ਦੁਸ਼ਮਣ ਜਿਹੜਾ ਵਾ ਉਹ ਸਾਡੇ ਬੂਹੇ ਤੇ ਆ ਕੇ ਬੈਠਾ ਹੋਇਆ ਵਾ, ਜੇ ਅੱਜ ਨਾ ਅਸੀਂ ਰੋਕਿਆ ਤੇ ਅਸੀਂ ਹਮੇਸ਼ਾ ਲਈ ਲੁੱਟੇ ਜਾਵਾਂਗੇ। ਸੋ ਤੁਸੀਂ ਕਹਿ ਲਓ ਵੀ ਕੋਈ ਕੋਈ ਵਿਰਲਾ ਇਨਸਾਨ ਹੀ ਹੋਣਾ ਵਾ ਅਫਗਾਨ ਦਾ ਜਿਹੜਾ ਇਸ ਜੰਗ ਦੇ ਵਿੱਚ ਨਹੀਂ ਆਇਆ, ਜਾਂ ਕੋਈ ਬੁੱਢਾ ਹੋਏਗਾ ਜਾਂ ਕੋਈ ਬੱਚਾ ਹੋਏਗਾ। ਅਦਰਵਾਈਜ਼ ਸਾਰੇ ਹੀ ਮੁਸਲਮਾਨ ਅਫਗਾਨ ਦੇ ਜਿਹੜੇ ਸੀਗੇ, ਉਹ ਇਸ ਫੌਜ ਦੇ ਵਿੱਚ ਭਰਤੀ ਹੋਏ, ਇਸ ਜੰਗ ਦੇ ਲਈ ਤੁਰੇ। ਸੋ ਅਗਰ ਇੱਧਰ ਆਪਣੇ ਵਾਲੇ ਪਾਸੇ ਗੱਲ ਕਰੀਏ ਤਾਂ ਹਰੀ ਸਿੰਘ ਨਲਵਾ ਦੇ ਕੋਲ ਕੇਵਲ ਕਾਈਂਡ ਆਫ ਅੱਠ ਸੌ ਸਿਪਾਹੀ ਸੀਗੇ ਜਿਹੜੇ ਪੈਦਲ ਸੀਗੇ, ਦੋ ਸੌ ਘੁੜਸਵਾਰ ਤੇ ਸੌ ਕੁ ਦੇ ਲਾਗੇ ਬੰਨੇ ਉਹਨਾਂ ਕੋਲੇ ਜਿਹੜੇ ਸੀਗੇ ਹਾਥੀ ਤੇ ਲੜਨ ਵਾਲੇ ਬੰਦੇ ਸੀਗੇ। ਉਸ ਤੋਂ ਇਲਾਵਾ ਉਹਨਾਂ ਕੋਲ ਸਿਰਫ ਤਿੰਨ ਕੇ ਚਾਰ ਤੋਪਾਂ ਤੇ ਤੀਰ ਸੀਗੇ। ਸੋ ਇਹ ਸਾਰੀਆਂ ਚੀਜ਼ਾਂ ਕੰਸੀਡਰ ਕਰਦੇ ਹੋਏ ਤੁਸੀਂ ਨਜ਼ਰ ਮਾਰੋ ਦੂਜੇ ਪਾਸੇ, ਦੋਸਤ ਮੁਹੰਮਦ ਖਾਨ ਦੀ ਜਿਹੜੀ ਫੌਜ ਸੀਗੀ, ਉਹ ਕਹਿੰਦੇ ਨੇ ਲਗਭਗ ਚਾਲੀ ਹਜ਼ਾਰ ਤੋਂ ਪੰਜਾਹ ਹਜ਼ਾਰ ਬੰਦੇ ਉਹਨਾਂ ਦੀ ਫੌਜ ਦੇ ਵਿੱਚ ਸੀਗੇ, ਜਿਹੜੇ ਕਿ ਬਸ ਮਰਨ ਹੀ ਆਏ ਸੀ, ਤੁਸੀਂ ਕਹਿ ਲਓ। ਲਾਈਕ ਉਹ ਉੱਥੇ ਲੜਨ ਜਾਂ ਉੱਥੇ ਜਿੱਤਣ ਲਈ ਨਹੀਂ ਸੀ ਆਏ, ਉਹ ਉੱਥੇ ਮਰਨ ਆਏ ਸੀਗੇ ਕਿ ਜਾਂ ਤੇ ਅਸੀਂ ਮਾਰ ਦੇਣਾ ਜਾਂ ਮਰ ਜਾਣਾ ਹੈ। ਸੋ ਤੁਸੀਂ ਇਹ ਡਿਫਰੈਂਸ ਦੇਖ ਲਓ। ਇੱਕ ਪਾਸੇ ਉਹਨਾਂ ਨੇ ਘੇਰਾ ਪਾ ਰੱਖਿਆ ਕਿਲੇ ਨੂੰ, ਸਾਰੀ ਰਸਦ ਮੁੱਕ ਗਈ, ਸਾਰਾ ਕੁਝ ਹੈ ਨਾ, ਤੇ ਇੱਥੋਂ ਦੀ ਜਿਹੜੀ ਸਾਡੀ ਆਪਣੇ ਪਾਸੇ ਵਾਲੀ ਫੌਜ ਸੀਗੀ, ਉਹ ਜਿਹੜੀ ਆ ਉਹ ਥੱਕਣ ਲੱਗ ਪਈ, ਭੁੱਖੇ ਹੋਣ ਲੱਗ ਪਏ, ਉਹਨਾਂ ਨੂੰ ਕਮਜ਼ੋਰੀ ਆਉਣ ਲੱਗ ਪਈ, ਹੈ ਨਾ। ਬਟ ਸਟਿਲ ਉਹ ਸਾਰੇ ਡਟੇ ਰਹੇ, ਹਰੀ ਸਿੰਘ ਨਲਵਾ ਦੀ ਕਮਾਂਡ ਹੇਠ ਉਹ ਸਾਰੇ ਡਟੇ ਰਹੇ। ਬਟ ਫਿਰ ਇੱਕ ਟਾਈਮ ਆ ਜਾਂਦਾ ਨਾ ਕਿ ਤੁਹਾਨੂੰ ਤੁਹਾਨੂੰ ਸਾਰਾ ਕੁਝ ਛੱਡ ਕੇ ਹੁਣ ਤੁਹਾਨੂੰ ਬਾਹਰ ਆਣ ਕੇ ਲੜਨਾ ਹੀ ਪੈਂਦਾ, ਐਂਡ ਦੇ ਚੋਜ਼ ਉਹ ਬਾਹਰ ਆਣ ਕੇ ਲੜਦੇ ਨੇ ਤੇ ਜਿਹਦੇ ਵਿੱਚ ਹਰੀ ਸਿੰਘ ਨਲਵਾ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਆ, ਜਿਹਦੇ ਚੱਲਦੇ ਉਹਨਾਂ ਦੀ ਬਾਅਦ ਵਿੱਚ ਸ਼ਹਾਦਤ ਹੋ ਜਾਂਦੀ ਹੈ। ਬਟ ਸਟਿਲ ਕਿਉਂਕਿ ਹਰੀ ਸਿੰਘ ਨਲਵਾ ਦਾ ਜਿਹੜਾ ਸ਼ਵ ਹੈ, ਜਿਹੜੇ ਜਿਹੜੀ ਉਹਨਾਂ ਦੀ ਡੈੱਡ ਬਾਡੀ ਹੈ, ਉਹ ਜਮਰੌਦ ਦੇ ਕਿਲੇ ਦੇ ਅੰਦਰ ਹੀ ਹੁੰਦੀ ਹੈ। ਉਹ ਤੋਂ ਇੰਨਾ ਕੁ ਜ਼ਿਆਦਾ ਉਹ ਅਫਗਾਨ ਲੋਕ ਡਰਦੇ ਨੇ ਕਿ ਉਹ ਅੰਦਰ ਨਹੀਂ ਆਉਂਦੇ। ਕਹਿੰਦੇ ਨੇ ਕਿ ਹਰੀ ਸਿੰਘ ਨਲਵਾ ਦੀ ਜਿਹੜੀ ਦੇਹ ਹੈ ਉਹ ਉੱਥੇ ਤਿੰਨ ਤੋਂ ਚਾਰ ਦਿਨ ਪਈ ਰਹਿੰਦੀ ਹੈ, ਬਟ ਅਫਗਾਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਉਹ ਅੰਦਰ ਆਣ ਕੇ ਚੈੱਕ ਕਰ ਲੈਣ, ਕਿਉਂਕਿ ਉਹਨਾਂ ਨੂੰ ਅਜੇ ਵੀ ਲੱਗਦਾ ਹੁੰਦਾ ਹੈ ਕਿ ਉਹ ਕਿਤੇ ਉੱਠ ਕੇ ਖੜਾ ਨਾ ਹੋ ਜਾਏ। ਸੋ ਇੰਨੀ ਕੁ ਜ਼ਿਆਦਾ ਦਹਿਸ਼ਤ, ਕਹਿੰਦੇ ਉਹਨਾਂ ਉਹਨਾਂ ਨੂੰ ਖੈ ਖੈਬਰ ਇਹ ਦਹਿਸ਼ਤ ਵੀ ਜਾਂ ਦਹਿਸ਼ਤ ਇਹ ਖੈਬਰ ਵੀ ਕਿਹਾ ਜਾਂਦਾ ਹੈ। ਤੇ ਉਹਨਾਂ ਦੀ ਤੁਸੀਂ ਆਪ ਹਿਸਾਬ ਲਗਾ ਲਓ ਕਿ ਕਿੰਨੀ ਕੁ ਜ਼ਿਆਦਾ ਉਹਨਾਂ ਦਾ ਰੋਬ, ਕਿੰਨਾ ਕੁ ਜ਼ਿਆਦਾ ਉਹਦਾ ਡਰ ਹੋਏਗਾ ਅਫਗਾਨ ਦੇ ਲੋਕਾਂ ਲਈ ਕਿ ਉਹ ਉਹਦੀ ਲਾਸ਼ ਤੱਕ ਤੋਂ ਇੰਨੇ ਦਿਨ ਡਰਦੇ ਰਹੇ। It it gives me goosebumps. ਮਤਲਬ ਅਗਰ ਸੋਚੀਏ ਤਾਂ ਲੂੰ ਕੰਡੇ ਖੜੇ ਹੁੰਦੇ ਆ ਕਿ ਐਸਾ ਬਹਾਦਰ ਯੋਧਾ ਜਿਹਦੀ ਮੌਤ ਤੋਂ ਬਾਅਦ ਵੀ ਜਿਹੜੇ ਦੁਸ਼ਮਣ ਨੇ ਉਹ ਉਹਦੇ ਤੋਂ ਡਰਦੇ ਰਹੇ ਨੇ। ਸੋ ਇਸ ਤਰੀਕੇ ਨਾਲ ਇੱਕ ਬਹੁਤ ਹੀ ਜ਼ਿਆਦਾ ਹੋਣਹਾਰ, ਬਹੁਤ ਹੀ ਜ਼ਿਆਦਾ ਜਾਂਬਾਜ਼ ਯੋਧਾ ਜਿਹੜਾ ਆ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ। ਪਰ ਉਹਦੀ ਜ਼ਿੰਦਗੀ ਸਾਨੂੰ ਇੰਨਾ ਕੁਝ ਸਿਖਾ ਕੇ ਜਾਂਦੀ ਹੈ ਕਿ ਤੁਸੀਂ ਹਮੇਸ਼ਾ ਇੱਕ ਤਾਂ ਹਲੀਮੀ ਨਾ ਛੱਡੋ, ਆਪਣੇ ਤੌਰ ਤੇ ਕੰਮ ਕਰਦੇ ਰਹੋ, ਆਪਣੇ ਹੁਨਰ ਦੇ ਵਿੱਚ ਇੰਨੇ ਕੁ ਨਿਪੁੰਨ ਹੋ ਜਾਓ ਕਿ ਲੋਕੀ ਤੁਹਾਡੇ ਹੁਨਰ ਤੋਂ ਡਰਨ ਤੇ ਤੁਹਾਡੇ ਹੁਨਰ ਦੀ ਕਦਰ ਕਰਨ। ਇਸ ਤਰ੍ਹਾਂ ਇੱਕ ਮਹਾਨ ਯੋਧਾ ਸਾਨੂੰ ਨਰਮੀ ਵਾਲਾ ਜੀਵਨ ਜਿਉਣ ਦੀ, ਇੱਕ ਹਿੰਮਤ ਵਾਲਾ ਜੀਵਨ ਜਿਉਣ ਦੀ ਸੇਧਨਾ ਦੇ ਕੇ ਅੱਜ ਤੱਕ ਇਹ ਚੀਜ਼ ਕੰਟੀਨਿਊਡ ਹੈ। ਅਸੀਂ ਸਾਰੇ ਸਿੱਖ ਲੋਕ ਜਿਹੜੇ ਆ, ਅਸੀਂ ਸੋਚਦੇ ਆ ਕਿ ਕਿਹੜੇ ਕਿਹੜੇ ਇਹੋ ਜਿਹੇ ਇਨਸਾਨ ਨੇ, ਕਿਹੜੇ ਕਿਹੜੇ ਇਹੋ ਜਿਹੇ ਯੋਧੇ ਨੇ ਜਿਨ੍ਹਾਂ ਦੀ ਗੱਲ ਲੋਕੀ ਕਰਦੇ ਹੀ ਨਹੀਂ ਪਏ। ਇੱਥੇ ਮੈਂ ਇਹ ਨਹੀਂ ਕਹਿ ਰਹੀ ਕਿ ਹਰੀ ਸਿੰਘ ਨਲਵਾ ਬਾਰੇ ਗੱਲਾਂ ਨਹੀਂ ਹੋ ਰਹੀਆਂ, ਹੋ ਰਹੀਆਂ ਨੇ, ਬਟ ਕਿੰਨੇ ਕੁ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਸ ਚੀਜ਼ ਪਤਾ ਆ। ਮੈਂ ਕੋਸ਼ਿਸ਼ ਕਰਾਂਗੀ ਆਪਣੀਆਂ ਵੀਡੀਓਜ਼ ਦੇ ਰਾਹੀਂ, ਜੇ ਤੁਹਾਨੂੰ ਇਹ ਵਾਲੀ ਵੀਡੀਓ ਪਸੰਦ ਆਈ ਤਾਂ ਮੈਂ ਹੋਰ ਵੀ ਸਿੱਖ ਰਾਜ ਦੇ ਯੋਧਿਆਂ ਬਾਰੇ ਵੀਡੀਓਜ਼ ਲੈ ਕੇ ਆਉਂਗੀ। ਇਹ ਵੀਡੀਓ ਮੈਨੂੰ ਇੱਕ ਬਹੁਤ ਹੀ ਖਾਸ ਇਨਸਾਨ ਨੇ ਰੈਕਮੈਂਡ ਕੀਤੀ ਸੀ ਕਿ ਮੈਂ ਇਸ ਵੀਡੀਓ ਇਸ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਵਾਂ, and I'm here with you guys today. ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਾਲੀ ਵੀਡੀਓ ਬਹੁਤ ਪਸੰਦ ਆਏਗੀ ਤੇ ਜੇ ਤੁਸੀਂ ਚਾਹੋ ਤਾਂ ਮੈਨੂੰ ਕਮੈਂਟਸ ਦੇ ਵਿੱਚ ਹੋਰ ਜ਼ਿਆਦਾ ਇਸ ਇਸੇ ਹੀ ਟੌਪਿਕ ਦੇ ਉੱਤੇ ਮੈਨੂੰ ਥੋੜੇ ਜਿਹੇ ਹੋਰ ਚਾਨਣਾ ਪਾ ਸਕਦੇ ਜੇ, ਜਾਂ ਫਿਰ ਤੁਸੀਂ ਹੋਰ ਅਗਲਾ ਕਿਸ ਟੌਪਿਕ ਕਿਹੜੇ ਟੌਪਿਕ ਤੇ ਤੁਸੀਂ ਵੀਡੀਓ ਜਿਹੜੀ ਆ ਸੁਣਨਾ ਚਾਹੋਗੇ, ਮੈਨੂੰ ਪਲੀਜ਼ Comment ਕਰਕੇ ਦੱਸਿਓ। And like, share and comment ਕਰਨਾ ਨਾ ਭੁੱਲਿਓ। Subscribe ਕਰੋ ਇਸ ਚੈਨਲ ਨੂੰ ਤਾਂ ਕਿ ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਤੁਸੀਂ ਦੇਖਦੇ ਰਹੋ। ਸਤਿ ਸ਼੍ਰੀ ਅਕਾਲ।